ਸਭ ਭਰਾਵਾਂ ਦਾ ਉਮੀਦ ਹੈ ਸਭ ਠੀਕ ਹੋਣੇ। ਦੋਸਤੋ, ਅੱਜ ਆਪਾਂ ਆਹ ਕਬੂਤਰ ਆਏ, ਠੀਕ ਹੈ ਜੀ, ਆ ਆਏ ਸਾਰੇ ਜਣੇ ਤੇ ਆਪਾਂ ਕਬੂਤਰ ਇਹਨਾਂ ਦੇ ਵੇਖਣ ਵਾਸਤੇ ਆਏ ਆ ਤੇ ਆਪਾਂ ਤੁਹਾਨੂੰ ਸ਼ੌਂਕ ਕਰਾਵਾਂ ਇਕੱਲੇ ਇਕੱਲੇ ਕਬੂਤਰ ਦਾ, ਠੀਕ ਹੈ ਜੀ।
bordervlogwale welcome.
ਤੇ ਆ ਜੀ ਕਬੂਤਰ ਆਏ, ਉਹ ਕਬੂਤਰ ਦੇਖਦੇ ਆ, ਕਬੂਤਰ ਲਿਆ ਜੀ।
ਕਰੋ ਚੱਕ ਬਾਬਾ ਜੀ।
ਠੀਕ ਹੈ, ਆਹ ਕਲਰ ਲੱਗੇ।
ਹਾਂਜੀ, ਕਬੂਤਰ ਲੈਣਾ? ਓਏ
ਵਾਹ ਵਾਹ ਵਾਹ, ਹਲੇ ਤੇ
ਫੜੋ ਬਈ।
ਲਾ ਉਹ ਹਵਾ।
ਹੋਰ ਤਾਂ ਦਿਖਾ ਕਿਹੜੇ ਤੇਰੇ ਤੋਂ।
ਦਿਖਾ ਕਬੂਤਰ ਦਿਖਾ।
ਦਿਖਾ ਦੇ ਯਾਰ, ਦਿਖਾ ਦੇ।
ਦਿਖਾ।
ਆਪ ਦਿਖਾ।
ਉਹ ਆਂਡੇ ਉਂਡੇ ਨਹੀਂ ਆਪਾਂ ਲੈਣੇ, ਤੂੰ ਕਬੂਤਰ ਦਿਖਾ ਯਾਰ, ਮੈਂ ਮੁੰਡੇ ਨੂੰ ਦਿਖਾਵਾਂ।
ਇਹਨੂੰ ਪੁੱਛ ਕਬੂਤਰ ਦੇਖ ਕੇ ਆਇਆ।
ਹੋਰ ਕਿਹੜੇ ਕਿਹੜੇ ਕਬੂਤਰ ਹੈਗੇ?
ਆ ਕਬੂਤਰ ਦੇਖ ਕੇ ਆ ਤੇ ਪੁੱਛ ਇਹਨੂੰ।
ਇਹ ਆ ਉਹ ਅਮਰੀਆਂ ਵਾਲਾ ਸਾਲਾ ਅੰਡਾ।
ਆਹ ਕਬੂਤਰ ਲਿਆ ਜੀ। ਓਏ ਆਂਡੇ ਰਹਿਣ ਦੇ, ਤੂੰ ਕਬੂਤਰ ਦਿਖਾ ਕਿਹੜੇ ਕਿਹੜੇ ਆ।
ਓਏ ਆਂਡੇ ਨਹੀਂ ਲੈਣੇ, ਕਬੂਤਰ ਦਿਖਾ ਲ। ਹਾਂ, ਆਹ ਸ਼ਿਕਾੜ ਘੈਂਟ ਹੀ ਉੱਦਾਂ ਵੈਸੇ।
ਹਾਂ, ਦੇ ਦਿੱਤਾ ਇਹਨੇ। ਸਾਰੇ ਦਿਖਾ ਕਿੱਦਾਂ ਦੇ ਭਲਾ, ਬੰਦੇ ਨੂੰ ਆਪਾਂ ਦਿਖਾ ਦੇਣੇ ਨਾਲ ਵੀ ਆਹ ਕਬੂਤਰ ਹੈਗੇ।
ਲੱਭ
ਉਹਨਾਂ ਦੇ ਕਬੂਤਰ ਹੀ ਵੈਸੇ ਵੇਖ ਲਾ, ਕਬੂਤਰ ਹੀ ਮੈਂ ਸਾਂ।
ਸਰਦਾਰ ਜੀ, ਬੱਕਰੀ ਕਿਹੋ ਰੰਗ ਦੀ?
ਤੂੰ ਆਹ ਦੇਖ ਕੇ ਆਇਆ ਬੰਦਾ ਤਾਂ
ਉਹ ਬੱਕਰੀ ਦੇ ਆ ਵੇਖ ਕੇ ਆਇਆ ਵਾ, ਦਿਖਾ।
ਆਇਆ ਵਾ ਖਿਡਾਰੀ।
ਇਹ ਖਿਡਾਰੀ ਆਵਾ ਹੈ ਹਵਾ।
ਠੀਕ ਹੈ, ਠੀਕ ਹੈ, ਠੀਕ ਹੈ, ਬਾਕੀ ਠੀਕ ਹੈ। ਇਹ ਉਹ ਦਿਖਾ ਕਿਹੜਾ, ਇਹਨੂੰ ਛੱਡ ਦੇ, ਬਾਹਰ ਛੱਡ ਦੇ, ਉਹ ਇਹਨੂੰ ਬਾਹਰ ਛੱਡ ਦੇ, ਦਿਖਾ ਸਹੀ ਇੱਥੇ ਛੱਡ ਛੱਡ ਕੇ ਤੇ ਬਣਾਈਏ ਵੀਡੀਓ।
ਹੋਰ ਕਿਹੜਾ ਬ- ਇੱਥੇ ਛੱਡ ਲਾ।
ਬਾ
ਉਹ ਵੀਡੀਓ ਯਾਰ ਪਾਵਾਂਗੇ, ਬੰਦੇ ਆਪਣੇ ਦਿਖਾਉਣੀ ਅਸੀਂ
नहीं, वीडियो नहीं बनाना
ਬੋਲ ਕੇ ਪੈਸਾ ਦੇ,
ਹੈਂ।
ਬਣਾ ਲੈ ਫਿਰ, ਬਣਾ ਲੈ, ਬਣਾ ਲੈ ਤੂੰ ਬਣਾ।
ਬੋਲ।
ਉਹ ਕੋਈ ਗੱਲ ਨਹੀਂ,
ਤੂੰ ਛੱਡ ਕੇ ਬਣਾ, ਛੱਡ ਕੇ।
ਆ ਛੱਡ ਕੇ ਦਿਖਾ ਕਬੂਤਰ ਤੇ ਆ ਫੜ
ਛੱਡਣਾ ਨਹੀਂ ਜੀ, अब मैं बंद करूंगा, ਛੱਡਣਾ ਨਹੀਂ।
ਇਸਕੇ ਹਾਂ ਛੱਡ ਦੇ, ਹਾਂ ਤੇ ਛੱਡ ਦੇ।
ਤੇ ਬੰਦ ਕਰਨੇ, ਫਿਰ ਕਿਹੜੀ ਗੱਲ ਆ।
ਹੂੰ।
ਇੱਥੇ ਛੱਡ ਭਾਈ, ਇੱਥੇ ਛੱਡ
ਓਏ ਇਹਦੇ ਬੜੇ ਬੜੇ
ਭਾਈ,
ਏ ਬੜੇ ਬੜੇ ਮਹਿੰਗੇ ਲੈਣ ਭਰਾਵਾ ਇਹ।
ਮਹਿੰਗੇ ਦੇ ਆ,
ਛੱਡੀ ਥੋੜਾ ਛੱਡ।
ਛੱਡ ਕੇ ਤੈਨੂੰ ਦਿਖਾ ਦਿੰਦੇ ਆ।
ਹੋਰ ਦਿਖਾ, ਹੋਰ ਦਿਖਾ।
ਹੋਰ ਦਿਖਾ ਕਿਹੜਾ ਹੈਗਾ ਈ।
ਦਿਖਾ ਦਿਖਾ, ਸਫਾਈ ਦਿਖਾ
ਇਹ ਤਾਂ ਦਿਖਾਇਆ ਸੀ ਤੈਨੂੰ ਅੱਗੇ।
ਹੋਰ ਹੈਗੇ ਇਹਦੇ ਕੋਲ।
ਦਿਖਾ।
ਇਹ ਜੈਲਦਾਰ ਵੇਖਿਆ ਵੇਖਣਾ
ਜਲਦ
ਹਾਂ, ਰਹਿਣ ਦੋ, ਰਹਿਣ ਦੋ।
ਇਹ ਨਹੀਂ, ਉਹ ਦੂਜਾ ਦਿਖਾ ਹੋਰ।
ਇਹਦੇ ਨਾਲ ਤੇ ਕੁੜੀ ਹੋਵੇ ਪਾਣੀ ਕੰਨੇ ਆਪਣੇ
ਇਹ ਕਬੂਤਰੀ
ਆ
ਕੋ ਬੈਠੇ ਆ ਤੇ।
ਇੱਕ ਹਜ਼ਾਰ ਵੀਰ, ਇਹ ਲੈ ਜਾ, ਮੈਨੂੰ ਸਾਖਾ ਕਬੂਤਰੀ ਦੇ ਦੇ।
ਇੱਕ ਲੱਖ ਆਇਆ ਈ। ਕਿਹੜਾ
ਕਿਹੜਾ?
ਉਹ ਸਾ
ਕਿਹੜਾ?
ਉਹ ਸ਼ਾਹ ਉਹ
ਉਹ ਜਿਹੜਾ ਫੜਿਆ ਸੀ
ਉਹ ਦੇ ਜਿਹੜਾ ਉਹ ਕਹਿੰਦਾ ਮੈਂ ਨਹੀਂ ਦੇਣਾ, ਜਿਹੜਾ ਅੱਗੇ ਵੇਖਿਆ ਉਹ ਦੇ ਦੇ
ਮੈਨੂੰ ਉਹ ਲੈ ਲੈ।
ਉਹੀ ਦੇ ਹੁੰਦੇ ਆ, ਲੈ ਲੈ ਲੈਣਾ।
ਖਾਸ ਸਹੀ।
ਨਾਲੇ ਵਾਡੇ ਪੈਂਦੇ ਨਹੀਂ ਬਾਈਆਂ ਜੇ ਭੈਣ ਦੇ ਯਾਰ।
ਗਲਬਾ ਵਾ।
ਹਾਂ, ਨਹੀਂ ਪੈਂਦੇ, ਉਹ ਨਹੀਂ ਪੈਂਦੇ।
ਯਾਰ।
ਨਮਾ ਦੇ।
ਠੀਕ ਹੈ, ਹੋਰ ਕਿਹੜੇ ਦਿਖਾ
ਬਸ ਇਹੀ ਹੈ।
ਬਾਜੀ ਦੇਖ ਤਾਂ ਉੱਡੀ
ਆ ਜੀ, ਆ ਜੀ, ਕੋਈ ਗੱਲ ਨਹੀਂ, ਆ ਜੀ।
ਇਹ ਬਾਜੀ ਤੇ ਉੱਡੀ ਹੈ।
ਅਲੇ ਮਾ ਤਾੜੇ ਮਾ
ਲੈ ਹੜ ਵੇਖ ਭਲਾ
ਦੋ ਸਕੀਟਰ ਜਿੱਤੀ,
ਇਹਨੂੰ ਇੱਥੇ ਰੱਖੀ ਇੱਕ ਮਿੰਟ।
ਕੀ ਜਿੱਤੀ ਆ
ਬਾਜੀ ਜਿੱਤੀ।
ਉਹ ਇਹਨੇ ਇਹਨੇ ਬਾਜੀ ਕਿੱਥੇ ਜਿੱਤ ਲਈ ਤੇਰੇ ਕੋਲ?
ਹਾਂ ਕਾਕਾ ਬਤਾ ਰਹੀ ਇਹ ਬਾਜੀ ਉੱਡੀ,
ਬਾਜੀ ਜਿੱਤੀ ਹੈ।
ਤੁਹਾਡੀ ਉੱਡੀ ਆ?
ਉਹਦੇ ਲਾਗੇ ਫੜਿਆ ਸੀ ਅਠਾਰੀ ਤੇ ਲਾਗੇ।
ਅਠਾਰੀ ਫੜੀ ਹੈ।
ਅੱਛਾ ਅੱਛਾ,
ਓਏ ਅਠਾਰੀ ਤੇ ਅਠਾਰੀ ਦੇ ਲਾਗੇ।
ਇਹਨੂੰ ਪੂਰਾ ਲੰਡਾ ਪੁੰਡਾ ਕਰ ਦਿੱਤਾ।
ਉਧਰੇ ਸੇ ਆਇਆ ਸੀ ਪਾਰ ਦਾ।
ਇਹ और ये दोनों।
ਠੀਕ। ਸਾਡਾ ਇੱਕ ਬੰਦਾ ਨਾ ਉਹ ਬਾਹਰ ਆ, ਉਹਨੂੰ ਆਪਾਂ ਵੀਡੀਓ ਪਾਉਣੀ ਆ।
ਉਹ ਨਹੀਂ ਹੈ ਮੇਰੀ ਗਾ ਉਧਰ ਇੱਧਰ ਛਿਪਿਆ ਤੇ।
ਕੌਣ ਕੌਣ? ਬਾਜੀ ਵਾਲਾ ਬੀਰਕ ਬਾਜੀ ਤੋਂ ਬਾਜੀ ਤੇ ਛੱਡ ਕੇ ਬੇ।
ਇੱਥੋਂ ਐਂ ਕੱਢ ਦੇ, ਆੜ ਦਿਖਾ।
ਆ ਸਾਰੇ ਦੇਖ
ਤੇਰੇ ਤੇਰੇ
ਤੇ ਜਿਹੜੇ ਆਪ-
ਸਾਡੀ ਉਧਰ ਵੀ ਗੱਲਬਾਤ ਹੁੰਦੀ, ਸਾਡੀ ਸਾਰੇ ਬੰਨੇ ਹੁੰਦੀ ਏ। ਨੰਬਰ ਦਿਖਾਈ, ਨੰਬਰ ਦਿਖਾਈ, ਉਹ ਦਿਖਾ ਦੇ।
ਮੈਂ ਵੀ ਠੀਕ ਹੈ। ਦਿਖਾ ਵਾ ਨੰਬਰ ਦਿਖਾਈ ਦੇ ਦੇ।
ਤੇ ਨੰਬਰ ਕਿਹੜਾ, ਉਹ ਫੋਨ ਕਰ ਲੈਣ ਲੱਗੇ।
ਹਾਂ।
ਹੂੰ
ਬੰਦ ਕਰ, ਬੰਦ ਕਰ।
ਆਹੋ ਲੈ ਯਾਰ, ਆ ਲਿਆ ਈ ਕਬੂਤਰ ਤੇ ਆ ਇਹਦੇ ਨੰਬਰ ਤੇ ਵਾਸ਼ ਪਈ ਏ।
YouTube ਤੇ ਪਾ ਦੇਗਾ ਇਹਨੂੰ।
ਠੀਕ ਹੈ ਬਾਬਾ।
ਆਹੋ, ਉਹਦੇ YouTube ਤੇ ਪਾਵਾਂਗੇ। ਆ ਫੜ ਦਿਖਾਈਏ,
ਜਿਹੜੇ ਆਪਾਂ ਦਿੱਤੇ ਆ ਉਹ ਵੀ ਉਡਾਓਗੇ, ਯਾਦ ਕਰੋਗੇ। ਉਹ ਸਾਡੇ ਬਾਜੀ 'ਚ ਨਹੀਂ ਪੈਂਦੇ, ਉੱਡਦੇ ਬਹੁਤ ਉਹ ਵੀ, ਇਹ ਸਾਡੇ ਬਾਜੀ 'ਚ ਨਹੀਂ ਪੈਂਦੇ।
ਘੁਮਾ ਘੁਮਾ। ਲੈ ਭਰਾ, ਆਪਾਂ ਮੈਂ ਵਲੌਗ ਜਿਹਾ ਬਣਾਉਣਾ ਹੁੰਦਾ ਵੀ ਆਪਾਂ ਕਬੂਤਰ ਰੱਖਦੇ ਆ।
ਬਸ ਬਣਾ ਲਿਆ ਜੀ।